ਬਸ।
ਬੋਲ।
ਹਾਂ।
ਮੇਰਾ ਨਾਮ ਹਰਮਨਜੋਤ ਸਿੰਘ ਹੈ। ਹਰਮਨਜੋਤ ਸਿੰਘ।
ਹਰਮਨਜੋਤ ਹੈ ਨਾ? ਠੀਕ, ਕਿਹੜੀ ਕਲਾਸ ਚ ਹੋ ਗਿਆ?
ਮੈਂ 7th।
ਹਾਂ, ਤੂੰ ਕਿਹੜੇ ਸਕੂਲ ਚ ਪੜ੍ਹਦਾ?
ਮੈਂ ਮਾਊਂਟ ਕਰਮਲ ਸਕੂਲ।
ਮਾਊਂਟ ਕਰਮਲ, ਠੀਕ ਹੈ, ਠੀਕ ਹੈ। ਤੇਰਾ?
ਮੇਰਾ ਹਰਸ਼ਾਨ ਸਿੰਘ।
ਠੀਕ ਹੈ, ਠੀਕ ਹੈ। ਤੇਰਾ?
ਮੇਰਾ?
ਹਾਂ।
ਸਹਿਜਪ੍ਰੀਤ ਸਿੰਘ।
ਸਹਿਜਪ੍ਰੀਤ ਸਿੰਘ, ਕਿਹੜੀ ਕਲਾਸ ਚ ਹੈ?
ਪੰਜਵੀਂ।
ਇਹ?
ਮੈਂ ਪੰਜਵੀਂ ਹੋਣਾ।
ਅੱਛਾ, ਹੋਣਾ ਚੌਥੀ ਚ ਹੈ।
ਮੇਰਾ ਨਾਮ ਹਰਸ਼ਾਨ ਸਿੰਘ ਹੈ, ਮੈਂ ਤੀਜੀ ਚ ਹਾਂ।
ਤੀਜੀ ਚ ਹੈ, ਕਿਹੜੇ ਸਕੂਲ ਚ ਹੈ?
MRCT Senior Secondary Public School.
ਠੀਕ ਹੈ, ਠੀਕ ਹੈ। ਇਹ ਵਾਲਾ, ਇਹ ਮੁੰਡਾ, ਠੀਕ ਹੈ, ਠੀਕ ਹੈ। ਆ ਛੋਟਾ?
ਸਾਬੂ। ਮੇਰਾ ਨਾਮ ਸਰਬਜੋਤ ਸਿੰਘ।
ਸਰਬਜੋਤ, ਕਿਹੜੀ ਕਲਾਸ ਚ ਹੋ ਗਿਆ ਪੁੱਤ?
UKG।
UKG।
Parminder Singh.
Parminder ਕਿਹੜੀ ਕਲਾਸ ਚ ਹੈ?
ਇਹ ਚੌਥੀ ਚ।
ਚੌਥੀ ਚ।
ਮੇਰਾ ਨਾਮ ਅਰਮਾਨ ਸਿੰਘ ਹੈ।
ਹਾਂ, ਡੈਡੀ ਦਾ ਨਾਂ ਕੀ ਹੈ?
ਪਰਮਜੀਤ ਸਿੰਘ।
ਪਰਮਜੀਤ ਸਿੰਘ, ਠੀਕ ਹੈ। ਤੇਰਾ?
ਮੇਰਾ ਨਾਮ ਕਿਰਤਪਾਲ ਸਿੰਘ ਹੈ।
ਕਿਰਤਪਾਲ ਸਿੰਘ, ਕਿਹੜੀ ਕਲਾਸ ਚ ਹੋ ਗਿਆ ਕਿਰਤਪਾਲ?
ਚੌਥੀ ਚ, ਫਿਫਥ ਚ ਹੋਣਾ।
ਅੱਛਾ, ਠੀਕ ਹੈ। ਕਿਹੜੇ ਸਕੂਲ ਚ ਹੈ?
ਸਰਸਵਤੀ।
ਸਰਸਵਤੀ। ਤੇਰਾ?
ਮੇਰਾ ਨਾਮ ਬਬਨਜੀਤ ਸਿੰਘ ਹੈ।
ਬਬਨਜੀਤ, ਠੀਕ ਹੈ। ਤੇ ਬਬਨ, ਠੀਕ ਹੈ। ਤੇ ਕਿਹੜੀ ਕਲਾਸ ਚ ਹੋਣਾ? ਛੇਵੀਂ ਚ, ਠੀਕ ਹੈ। ਕਰਨਵੀਰ, ਤੇਰਾ ਕਿਹੜਾ ਸਕੂਲ ਹੈ?
ਮੇਰਾ ਸ਼ੌਰਿਆ ਇੰਟਰਨੈਸ਼ਨਲ ਸਕੂਲ।
ਠੀਕ ਹੈ, ਠੀਕ ਹੈ। ਕਿਹੜੀ ਕਲਾਸ ਚ ਹੈ ਹੁਣ?
ਫੋਰਥ ਚ ਹੈ, ਫਿਫਥ ਚ ਹੋ ਜਾਣਾ।
ਠੀਕ ਹੈ, ਠੀਕ ਹੈ। ਸਾਰਿਆਂ ਨੂੰ ਕਿੱਦਾਂ, ਵਧੀਆ ਨੰਬਰ ਆਊਗੇ?
ਯੈਸ। ਯੈਸ। ਪਹਿਲੇ ਨੰਬਰ ਤੇ ਆਊਂਗਾ।
ਪਹਿਲੇ ਤੇ ਆਊਂਗਾ, ਗੁੱਡ, ਸ਼ਾਬਾਸ਼।
ਮੈਂ ਵੀ ਪਹਿਲੇ ਤੇ।
ਸਾਰੇ ਪਹਿਲੇ ਤੇ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਮੈਂ ਵੀ ਪਹਿਲੇ ਤੇ।
ਗੁੱਡ।
ਪਹਿਲੇ ਤੇ ਆਣਾ।
ਸੁਣਾਓ ਫਿਰ। ਬਲੌਗ 'ਚ ਵਾਧੂ ਆ, ਤੁਸੀਂ ਬਲੌਗ ਵਾਲੀ ਨਾ ਚਿੰਤਾ ਕਰੋ। ਆਹ ਸਾਰੇ ਪਿੰਡ ਦੇ ਨਿਆਣੇ ਸਾਡੇ ਦੇ ਬਲੌਗ 'ਚ ਹੀ ਹੈ। ਹੁਣ ਜਿੱਦਣ ਫੁੱਟਬਾਲ ਖੇਲੇ, ਦੌੜ ਲੱਗੀ, ਉਹ ਸਾਰਿਆਂ ਦਾ ਬਲੌਗ ਪਾਉਂਗਾ। ਜਿੱਦਣ ਆਪਣੇ ਉਹ ਆਪਣਾ ਕੀਰਤਨ ਹੈ, ਉਦਣ ਦਾ ਵੀ ਪਾਉਂਗਾ। 21, 22, 23 ਮਾਰਚ।
ਆਹ ਵਾਲੀ ਮਾਰਚ ਛੁੱਟੀਆਂ ਹੋਣੀ।
ਪ੍ਰੋਗਰਾਮ।
ਅਗਲੇ ਮਹੀਨੇ ਟੂਰਨਾਮੈਂਟ ਸਾਡੇ।
ਹਾਂ, ਟੂਰਨਾਮੈਂਟ।
ਉਹ ਵੀ ਪਾ ਫੁੱਟਬਾਲ।
ਸਾਰਾ ਸਾਰਾ ਪਾਈ ਜਾਣਾ, ਟੈਨਸ਼ਨ ਨਹੀਂ। ਹੋਰ ਸੁਣਾਓ ਫਿਰ।
ਫਿਰ ਵਿਊ ਬਹੁਤ ਜ਼ਿਆਦਾ।
ਹੈਂ?
ਵਧੀਆ, ਵਿਊ ਬਹੁਤ ਜ਼ਿਆਦਾ ਆਣੇ, ਸਬਸਕ੍ਰਾਈਬਰ।
ਤੂੰ ਦੇਖਿਆ ਕਰ ਨਾ, ਵਿਊ ਤਾਂ ਹੀ ਆਊਗੇ।
ਹਾਂ, ਤੂੰ ਤਾਂ ਬੈਠਾ ਰਹਿੰਦਾ ਘਰੇ।
ਹੈਂ?
ਘਰੇ ਹੀ ਬੈਠਾ, ਪੜ੍ਹਨਾ ਨਹੀਂ।
ਨਾ ਪੜ੍ਹਨਾ ਤੂੰ ਨਾ ਫਿਰਦੇ।
ਵਿਊ ਕੱਲੇ ਵਿਊ ਥੋੜੀ ਦੇਖਣੇ ਆ, ਪੜ੍ਹਾਈ ਵੀ ਕਰਨੀ ਹੈ ਨਾਲ, ਹੈ ਨਾ ਬਬਨ?
ਜੋ ਵੀ ਕਰਦਾ ਨਹੀਂ ਆ।
ਹੋਰ ਸੁਣਾਓ ਨਮਿਤਾ ਜੀ।
ਤੈਨੂੰ ਜ਼ਿਆਦੇ ਆ ਉਹਦੇ। ਕਿੰਨੇ ਪਰਸੈਂਟ ਆਉਂਦੇ? ਮੇਰੇ 95 ਤੋਂ ਵੱਧ, 95% ਆਏ ਨੇ, ਪੁੱਛ।
ਮੈਂ ਤਾਂ ਵਧੀਆ, ਮੈਂ ਹੀ ਆ ਪਹਿਲੇ ਨੰਬਰ ਤੇ ਆ ਨਾ।
ਠੀਕ ਹੈ।
ਤੇਰੇ ਕਿੰਨੇ ਪਰਸੈਂਟ ਹੈ?
ਪੇਪਰ ਪੈਂਦੇ ਆ। ਮੇਰੇ 98।
ਲੈ ਫਿਰ ਤੂੰ ਤਾਂ ਬਹੁਤ ਵਧੀਆ, ਗੁੱਡ, ਸ਼ਾਬਾਸ਼।
ਮੇਰੇ 99।
ਲੈ ਸੱਚੀ? ਉਹ ਕਿੰਨੇ ਹੁੰਦੇ 99?
99%।
99।
99 ਹੁੰਦੇ ਨਾ?
ਜੇ ਐ ਪਤਾ ਹੈ ਨਹੀਂ, ਮੈਂ ਇੱਕ ਸੌ
ਮੈਂ ਕਿਹਾ ਸ਼ਾਇਦ ਅੱਜ ਕੱਲ੍ਹ ਅੰਗਰੇਜ਼ੀ ਸਕੂਲਾਂ 'ਚ ਨਿਆਣੇ ਪੜ੍ਹਦੇ, 99 ਦਾ ਪਤਾ ਹੀ ਨਹੀਂ ਹੈ ਕਈਆਂ ਨੂੰ ਵੀ 99 ਕਿੰਨਾ ਹੁੰਦਾ, 98 ਕਿੰਨਾ ਹੁੰਦਾ, ਹਨਾ?
98 ਹੁੰਦਾ 98।
ਹਾਂ, ਹੋਰ ਵੀ ਗਏ ਨਹੀਂ? ਰੋਟੀ ਖਾਣ ਨਹੀਂ ਜਾਣਾ ਹੁਣ ਉੱਧਰ?
ਨਾ, ਰੋਟੀ ਚੱਲੂ।
ਹੈ?
ਪਤਾ ਨਹੀਂ ਰੋਟੀ ਚੱਲਣੀ ਹੈ ਨਹੀਂ। ਚੱਲ ਗਈ ਉਹ।
ਕਰਨਵੀਰ ਨੇ ਹੁਣ ਇਹ ਤੋਂ ਬਾਅਦ ਆਇਆ ਕਰਨਾ, ਪੇਪਰਾਂ ਤੇ ਬਾਅਦ ਆਇਆ ਕਰਨਾ ਗਰਾਊਂਡ 'ਚ ਖੇਡਣ।
ਮੇਰੇ ਤਾਂ ਪੇਪਰ ਵੀ ਖਤਮ ਹੋ ਗਏ। ਪੇਪਰ ਕਿੰਨੇ ਰਹਿ ਗਏ? ਦੋ ਰਹਿ ਗਏ।
ਇਹਦੇ ਦੋ ਪੇਪਰ ਰਹਿ ਗਏ। ਕਰਨ, ਕਿੰਨੇ ਕਿੰਨੇ ਪੇਪਰ ਹੈ?
ਮੇਰੇ ਤਿੰਨ ਰਹਿੰਦੇ।
ਮੇਰੇ ਵੀ ਤਿੰਨ ਰਹਿੰਦੇ।
ਮੇਰਾ
ਮੇਰਾ ਹਿੰਦੀ ਦਾ ਕਰ।
ਤੇਰਾ ਹਿੰਦੀ ਦਾ ਹੀ ਹੈ?
ਚਾਰ ਰਹਿੰਦੇ ਸਾਡੇ।
ਮੇਰਾ ਨਾ ਵਾਤਾਵਰਨ ਦਾ ਤੇ ਹਿੰਦੀ ਦਾ।
ਹਾਂ।
ਮੈਨੂੰ ਛੁੱਟੀਆਂ ਹੋਈਆਂ ਵਾ।
ਤਿੰਨ ਛੁੱਟੀ ਹੋ ਗਈ, ਤੇਰੇ ਸਾਰੇ ਹੋ ਗਏ?
ਮੇਰਾ ਇੱਕ ਰਹਿ ਗਿਆ ਸਾਇੰਸ ਦਾ।
ਮੇਰੇ ਦੋ ਰਹਿੰਦੇ ਬਸ।
ਮੇਰੇ ਚਾਰ ਰਹਿੰਦੇ।
ਮੇਰਾ ਮੈਥ ਦਾ ਰਹਿ ਗਿਆ, ਸੱਤ ਹੋਈ ਸੀ।
MRCT ਚ ਕਿਹੜੇ ਕਿਹੜਾ ਪੜਦਾ? ਤਿੰਨ ਜਣੇ ਨਾ। ਤੇ ਸਰਸਵਤੀ ਦੋ ਜਣੇ। ਤੇ ਸ਼ੌਰਿਆ ਇੰਟਰਨੈਸ਼ਨਲ ਚ ਕਿਹੜੇ ਕਿਹੜੇ? ਇੱਕ ਕਰਨ ਤੇ ਇੱਕ
ਇਮਾਨ।
ਇਮਾਨ, ਹੈ ਨਾ?
ਸਰਕਾਰੀ ਸਕੂਲ।
ਤੇ ਬਬਨ ਸਿੰਘ ਕਿਹੜੀ ਕਲਾਸ ਚ ਹੈ?
ਬਬਨ ਸਿੰਘ। ਫਿਫਥ।
ਪੰਜਵੀਂ, ਛੇਵੀਂ ਚ।
ਨਹੀਂ, ਕਿਹੜੇ ਸਕੂਲ ਚ ਹੈ? ਅੱਛਾ, ਇੱਥੇ ਪਿੰਡ ਵਾਲੇ ਚ ਨਾ। ਠੀਕ ਹੈ, ਠੀਕ ਹੈ।
ਸਰਕਾਰੀ ਪ੍ਰਾਇਮਰੀ
ਹੁਣ ਅੱਗੇ ਕਿਹੜੇ ਦੀ ਤਿਆਰੀ ਹੈ ਫਿਰ? ਕਿਹੜੇ ਸਕੂਲ ਚ ਜਾਣਾ ਅੱਗੇ?
ਮਛੋੜੀ।
ਨਵ ਛੋੜੀ ਦੇਣ।
ਸਭ ਕਹਿੰਦੇ।
ਅੱਛਾ, ਕਿਹੜੇ, ਸਰਸਵਤੀ ਜਾਊਗਾ?
ਬੀਬੀ ਜਾਊ।
ਸਲਾਹ ਨਹੀਂ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਚੱਲ ਵਧੀਆ ਵਧੀਆ, ਪੜਿਆ ਕਰੋ, ਜਿੰਨਾ ਪੜੂਗੇ ਉਨਾ ਤੁਹਾਡੇ ਲਈ ਚੰਗਾ, ਠੀਕ ਹੈ?
ਉਹ ਵੀ ਆ ਗਈ।
ਹਮ ਤਾਂ ਬਹੁਤ ਪੜ੍ਹਤੇ
ਇਹ ਤੁਸੀਂ ਸਾਰੀ ਇੱਕੋ ਹੀ ਉਮਰ ਦੇ ਆ ਤੁਸੀਂ, ਇੱਕ ਕਿਸੇ ਦਾ 6 ਮਹੀਨੇ ਬੜਾ ਹੈ, ਕੋਈ ਛੋਟਾ ਹੈ, ਹਨਾ? ਇਦਾਂ ਹੀ ਹੈ। ਆਹ ਇੱਕ ਵਿਚਾਲੇ ਵਾਲੇ ਛੋਟੇ ਕਾਲੇ ਰੁਮਾਲ ਵਾਲੇ ਨੂੰ ਛੱਡ ਕੇ
ਤੇ ਬਾਕੀ ਨੂੰ
ਬਾਕੀ ਬਰਾਬਰ ਦੇ ਹੀ ਹੈ ਤੁਸੀਂ।
ਮਾੜਾ ਜਿਹਾ ਛੋਟਾ ਹੀ ਹੈ।
ਮਹੀਨਾ ਮਹੀਨਾ ਕੀ, ਅੱਧਾ ਮਹੀਨਾ।
ਅੱਧਾ।
ਮੈਂ ਤਾਂ
ਮਹੀਨਾ, ਅੱਧਾ ਮਹੀਨੇ ਦੀ ਕੋਈ ਗੱਲ ਨਹੀਂ ਹੁੰਦੀ।
ਮੈਂ ਗੋਲਾ ਹੀ ਹੈ।
ਸਾਰੇ ਆ ਗਏ ਹੁਣ ਹੋਰ ਵੀ। ਤੂੰ ਕਿੰਨੇ ਲਾਇਆ? ਮੈਂ 8 ਦਾ 2000।
ਪਾਪਾ, ਸ਼ਾਇਦ ਤੂੰ ਵੀ ਪੁੱਛ ਲੈ ਕਿਹੜੇ ਸਕੂਲੇ ਹੈ।
2012 ਦਾ ਵੀ, 2012 ਦਾ ਪਤਾ ਨਹੀਂ ਕਿਹੜੇ।
ਉਹ ਤੇਰਾ ਨਾ ਭਰਾਵਾ, ਤੂੰ 12 ਕੱਟ ਕੇ ਗਿਆ।
ਮੈਂ
ਕਿੰਨੀ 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 ਡੇਟ ਆਫ ਬਰਥ ਹੈ ਤੁਹਾਡੀ?
ਮੈਂ 2013।
ਤੇਰੀ?
2015।
ਠੀਕ ਹੈ। ਤੇਰੀ?
2016।
ਤੇਰੀ?
2013।
ਤੇਰੀ?
2014।
ਠੀਕ ਹੈ। ਤੇਰੀ?
2016।
ਹਾਂਜੀ।
ਤੇ 2013।
ਹਾਂਜੀ ਬਾਬਾ, ਠੀਕ ਹੈ, ਠੀਕ ਹੈ।
2013।
13। ਤੇਰੀ ਕਿਹੜੀ ਹੈ?
2012।
ਅੱਛਾ, 12, ਠੀਕ ਹੈ, ਠੀਕ ਬੜਾ 12 ਵਾਲਾ ਹੀ ਹੈ ਫਿਰ ਹੈ।
ਬਿਹਾਰੀ ਲੋਕ ਆ ਇਹ।
ਠੀਕ ਹੈ। ਆਇਆ ਇਹ ਮੁੰਡੇ। ਓਏ, ਇਦਾਂ ਨਾ ਕਰਿਆ ਕਰ, ਮਜ਼ਾਕ ਨਾ ਕਰਿਆ ਕਰ।
ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।